ਨੂਰਪੁਰ ਬੇਦੀ ਦੇ ਰਹਿਣ ਵਾਲੇ ਨਿਹੰਗ ਸਿੰਘ, ਜਿਨ੍ਹਾਂ ਦਾ ਨਾਮ ਮਨਦੀਪ ਸਿੰਘ ਹੈ, ਉਹ ਪਾਕਿਸਤਾਨ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਗਏ ਹੋਏ ਸਨ, ਪਰ ਉਹਨਾਂ ਦੇ ਨਾਲ ਪਾਕਿਸਤਾਨ ਇਮੀਗ੍ਰੇਸ਼ਨ ਵੱਲੋਂ ਬਦਸਲੂਕੀ ਕੀਤੀ ਗਈ ਤੇ ਕਰੀਬ ਅੱਠ ਘੰਟੇ ਤੱਕ ਉਹਨਾਂ ਨੂੰ ਨਜ਼ਰਬੰਦ ਕਰੀ ਰੱਖਿਆ ਅਤੇ ਏਜੰਸੀ ਦੇ ਅਧਿਕਾਰੀਆਂ ਨੇ ਅਨੇਕਾਂ ਸਵਾਲ ਕੀਤੇ ਤੇ ਬਿਨਾਂ ਕਿਸੇ ਕਾਰਨ ਤੋਂ ਵਾਪਸ ਮੋੜਿਆ ਗਿਆ, ਜਿਸ ਤੋਂ ਬਾਅਦ ਮਨਦੀਪ ਸਿੰਘ ਨੇ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਸ਼ੇਅਰ ਕਰਦਿਆਂ ਆਪਣੀ ਹੱਡਬੀਤੀ ਸਾਂਝੀ ਕੀਤੀ ਤੇ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ।
ਤੇ ਸਭ ਤੋਂ ਜ਼ਿਆਦਾ ਮੈਨੂੰ ਮੇਰੇ ਸਿੱਖੀ ਤੇ ਸਵਾਲ ਹੋਏ, ਮੇਰੇ ਚੋਲੇ ਤੇ ਸਵਾਲ ਹੋਏ, ਮੇਰੇ ਸ਼ਾਸਤਰਾਂ ਤੇ ਕਕਾਰਾਂ ਤੇ ਹੋਏ। ਵੱਡਾ ਅਧਿਕਾਰੀ ਮੇਰੇ ਬਾਰ-ਬਾਰ, ਜਾਣੀ ਇੱਕ ਘੰਟਾ ਤਕਰੀਬਨ ਉਹਨੇ ਮੇਰੀ ਜਾਂਚ ਪੜਤਾਲ ਕੀਤੀ ਤੇ ਇੱਕੇ ਘੰਟਾ ਮੈਂ ਉਹਨੂੰ ਪੂਰੇ ਜਵਾਬ ਦਿੱਤੇ। ਇੱਕ ਵੀ ਮੈਂ ਸਵਾਲ ਦਾ, ਜਦੋਂ ਮੈਨੂੰ ਪਤਾ ਹੈ ਮੈਂ ਇੱਕ ਗੁਰਸਿੱਖ ਬੰਦਾ, ਮੈਨੂੰ ਪਤਾ ਨਹੀਂ ਮੇਰੀ ਸਿੱਖੀ ਬਾਰੇ, ਮੈਂ ਉਹਨਾਂ ਨੂੰ ਸਾਰਾ ਸਮਝਾਇਆ ਪਿਆਰ ਨਾਲ, ਉਹ ਵੀ ਚਲੋ ਜਿਸ ਤਰ੍ਹਾਂ ਪੁੱਛਦੇ ਤੇ ਆਪਾਂ ਦੱਸਦੇ ਰਹੇ। ਇੱਕ ਘੰਟਾ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਮੈਨੂੰ ਉਹਨੇ ਫੇਰ ਬਾਹਰ ਨਹੀਂ ਕੱਢਿਆ ਕਮਰੇ ਚੋਂ। ਤਾਂ ਸੌਰੀ, ਇੱਕ ਵਿੱਚ ਫੋਨ ਆਉਂਦਾ ਹੈ। ਜਦੋਂ ਉਹਨਾਂ ਸਾਰੀ ਜਾਂਚ ਪੜਤਾਲ ਹੋਣ ਤੋਂ ਬਾਅਦ ਮੈਨੂੰ ਇੱਕ ਘੰਟੇ ਕਮਰੇ ਚੋਂ ਨਹੀਂ ਕੱਢਿਆ, ਚਲੋ ਫੇਰ ਬਿਠਾਲ ਦਿੱਤਾ ਮੈਨੂੰ। ਮੈਂ ਉਹਨਾਂ ਨੂੰ ਕਿਹਾ ਵੀ ਜੇ ਮੇਰੇ ਵੀਜ਼ੇ 'ਚ ਦਿੱਕਤ ਆ, ਮੈਨੂੰ ਵਾਪਸ ਭੇਜ ਦਿਓ, ਮੈਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ? ਕੋਈ ਗੱਲ ਨਹੀਂ, ਟੈਕਨੀਕਲ ਕੋਈ ਇਸ਼ੂ ਆ ਜਾਂਦਾ, ਕੋਈ ਵੀਜ਼ੇ 'ਚ ਆ ਜਾਂਦਾ, ਕੋਈ ਚੱਕਰ ਨਹੀਂ ਹੈ, ਤੁਸੀਂ ਮੈਨੂੰ ਵਾਪਸ ਭੇਜ ਦਿਓ। ਤੇ ਮੇਰੇ ਨਾਲ ਕਾਫੀ ਭੱਦੀ ਸ਼ਬਦਾਵਲੀ ਦੇ ਵਿੱਚ ਉਹਨੇ ਗੱਲਬਾਤ ਕੀਤੀ ਹੈ, ਜਾਣੀ ਬੋਲਣ ਦਾ ਨਜ਼ਰੀਆ ਇੰਨਾ ਗਲਤ ਤਾਂ ਜਿਹੜਾ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ, ਵੀ ਜਾਣੀ ਇੱਕ ਇੱਦਾਂ ਰੋਹਬ ਮਾਰਿਆ ਜਾਂਦਾ ਜਿੱਦਾਂ ਬਈ ਪਤਾ ਨਹੀਂ ਮੈਂ ਕੋਈ ਕਤਲ ਕੀਤਾ ਹੁੰਦਾ, ਜਿੱਦਾਂ ਮੈਂ ਕੋਈ ਗੁਨਾਹ ਕੀਤਾ ਹੁੰਦਾ। ਮੈਂ ਕਿਹਾ ਚਲੋ ਕੋਈ ਨਹੀਂ। ਉਹਨੇ ਮੈਨੂੰ ਉਸ ਕਮਰੇ ਚੋਂ ਕੱਢਿਆ, ਹੋਰ ਕਮਰੇ 'ਚ ਲੈ ਗਏ। ਹੋਰ ਕਮਰੇ ਦੇ ਵਿੱਚ ਜਿੱਥੇ ਲੈ ਕੇ ਗਏ, ਉੱਥੇ ਕੋਈ ਪੱਖਾ ਨਹੀਂ। ਪੱਖਾ ਲੱਗਿਆ ਸੀ ਪਰ ਉਹ ਚੱਲਦਾ ਨਹੀਂ ਸੀ। ਕੋਈ ਪੱਖਾ ਨਹੀਂ, ਇੰਨੀ ਗਰਮੀ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਨਹੀਂ। ਇੱਕ ਗਲਾਸ ਮੈਨੂੰ ਪਾਣੀ ਦਾ ਤੱਕ ਨਹੀਂ ਉਹਨੇ ਦਿੱਤਾ ਅੰਦਰ ਜਿੱਥੇ ਜਿੱਥੇ ਜਾਂਚ ਪੜਤਾਲ ਹੁੰਦੀ ਸੀ, ਵੀ ਇੰਨੀ ਗਰਮੀ ਹੈ, ਕੋਈ ਤਾਂ ਪੁੱਛੂਗੇ ਸਾਰੇ ਪਰ ਲੈ ਕੇ ਕੋਈ ਨਹੀਂ ਆਊਗਾ। ਉੱਥੇ ਮੇਰੇ ਮਨ 'ਚ ਠੇਸ ਪਹੁੰਚੀ ਵੀ ਲੰਗਰ ਲਾਣੇ ਵਾਲੀ ਕੌਮ ਹੈ ਅਸੀਂ, ਅਸੀਂ ਦੁਨੀਆ ਨੂੰ ਰਜਾਣੇ ਵਾਲੇ ਬੰਦੇ ਆ, ਤੇ ਪਤਾ ਨਹੀਂ ਕਿੰਨੀ ਦੁਨੀਆ ਨੂੰ ਲੰਗਰ ਛਕਾ ਦਿੱਤਾ ਵੀ ਅੱਜ ਇੱਕ ਪਾਣੀ ਦੇ ਗਲਾਸ ਨੂੰ ਵੀ ਮੈਂ ਤਰਸ ਰਿਹਾ, ਪਾਣੀ ਦੇ ਗਲਾਸ ਨੂੰ ਵੀ। ਉਸ ਵੇਲੇ ਮੇਰੀ ਅੱਖਾਂ ਭਰ ਆਈਆਂ ਬਈ ਗੁਰੂ ਨਾਨਕ ਪਾਤਸ਼ਾਹ ਨੇ ਵੀਹ ਰੁਪਏ ਦਾ ਲੰਗਰ ਲਾਇਆ ਤਾ ਤੇ ਕਿੰਨੀ ਦੁਨੀਆ ਦੇ ਵਿੱਚ ਲੰਗਰ ਚੱਲਦਾ, ਤੇ ਇਹ ਸਾਡੀ ਹੋਈ ਕੌਮ ਆ ਜਿਹੜੀ ਇੱਕ ਪਾਣੀ ਦਾ ਗਲਾਸ, ਰੋਟੀ, ਤੁਹਾਨੂੰ ਰਹਿਣ ਲਈ ਸਭ ਕੁਝ ਕਰਦੀ। ਇਹ ਮੇਰੇ ਨਾਲ ਵਾਕਿਆ ਹੋਇਆ।